ਹੈਲੋ ਜੀ, ਸਤਿ ਸ਼੍ਰੀ ਅਕਾਲ। ਸੋ ਆਪਾਂ ਕੰਮ ਹੀ ਕਰ ਰਹੇ ਸੀ, ਸੋ ਸੋਚਿਆ ਕੰਮ ਦੇ ਰਿਲੇਟਡ ਹੀ ਤੁਹਾਨੂੰ ਵੀਡੀਓ ਪਾ ਕੇ ਦੱਸਿਆ ਜਾਵੇ। ਦਿਮਾਗ 'ਚ ਜੋ ਗੱਲਾਂ ਆਈਆਂ, ਕਰਨ ਨੂੰ ਜੀ ਕੀਤਾ ਵੀ ਧਿਆਨ ਨਾਲ ਕੀਤਾ ਕੰਮ, ਧਿਆਨ ਨਾਲ ਕੀਤਾ ਹਰ ਕੰਮ, ਮੈਂ ਇਹ ਕਹੂੰਗੀ ਬਲਕਿ ਉਹ ਯਾਦ ਰਹਿੰਦਾ, ਉਹ ਚਿੱਤ ਚੇਤੇ ਰਹਿੰਦਾ, ਉਹਨੂੰ ਕਦੇ ਅਸੀਂ ਭੁੱਲਦੇ ਨਹੀਂ। ਮੈਨੂੰ ਇਹ ਗੱਲ ਕਿੱਥੋਂ ਯਾਦ ਆਈ? ਕਿਉਂਕਿ ਮੇਰਾ ਇਹ ਸੁਭਾਅ ਬਣ ਚੁੱਕਿਆ ਵੀ ਮੈਂ ਬਹੁਤ ਗੱਲਾਂ ਭੁੱਲ ਜਾਂਦੀ ਹਾਂ, ਮੈਂ ਕਿਹੜੀ ਜਗ੍ਹਾ ਕੀ ਕੰਮ ਕੀਤਾ ਸੀ, ਕਿਸੇ ਨੂੰ ਕੀ ਕਿਹਾ ਸੀ ਅਤੇ ਕਦੋਂ ਕਿਹਾ ਸੀਗਾ, ਮੈਂ ਯੂਜੂਅਲੀ ਫੋਰਗੇਟ ਕਰ ਦਿੰਦੀ ਹਾਂ, ਹੈ ਨਾ। ਅਤੇ ਇਹ ਉਦੋਂ ਹੀ ਹੁੰਦਾ ਜਦੋਂ ਆਪਾਂ ਬੇਧਿਆਨੇ ਹੋ ਕੇ ਗੱਲਾਂ ਕਰਦੇ ਹਾਂ, ਜਦੋਂ ਆਪਾਂ ਕੁਛ ਕਰ ਪ੍ਰੈਜ਼ੈਂਟ 'ਚ ਰਹੇ ਹੁੰਦੇ ਹਾਂ ਪਰ ਹੋਰ ਚੀਜ਼ ਬਾਰੇ ਫਿਊਚਰ 'ਚ ਫਿਊਚਰ 'ਚ ਕੀ ਹੋਊਗਾ ਜਾਂ ਪਾਸਟ 'ਚ ਕੀ ਹੋਇਆ ਉਹਦੇ ਬਾਰੇ ਸੋਚ ਰਹੇ ਹੁੰਦੇ ਹਾਂ, ਫਿਰ ਬੇਧਿਆਨੀਆਂ ਕੀਤੀਆਂ ਗੱਲਾਂ ਸਾਨੂੰ ਯਾਦ ਨਹੀਂ ਰਹਿੰਦੀਆਂ, ਕਿਉਂਕਿ ਸਾਡਾ ਉਹੀ ਰੂਟੀਨ ਬਣ ਜਾਂਦਾ ਹੈ ਨਾ। ਜਿਵੇਂ ਆਪਾਂ ਸੁਬਾਹ ਉੱਠਦੇ ਹਾਂ, ਕੰਮ 'ਤੇ ਜਾਂਦੇ ਹਾਂ, ਫਿਰ ਵਾਪਸ ਆਉਂਦੇ ਹਾਂ, ਫਿਰ ਉਹ ਕੰਮ 'ਤੇ ਜੋ ਜੋ ਨੋਰਮਲ ਗੱਲਾਂ ਰੋਜ਼ ਹੁੰਦੀਆਂ ਉਹ ਸਾਡੇ ਯਾਦ ਨਹੀਂ ਰਹਿੰਦੀਆਂ ਵੀ ਮੈਂ ਰੋਜ਼ ਕੀ ਕਰਦਾ, ਕੀ ਕੀਤਾ ਸੀ, ਕਿਉਂਕਿ ਉਹ ਇੱਕ ਰੂਟੀਨ ਬਣ ਚੁੱਕਿਆ, ਮੋਨੋਟਨਸ ਰੂਟੀਨ ਬਣ ਚੁੱਕਿਆ। ਅਤੇ ਜਦੋਂ ਕੁਛ ਅਸੀਂ ਧਿਆਨ ਨਾਲ ਕੰਮ ਕਰਦੇ ਹਾਂ ਨਾ, ਆਪਾਂ ਨੂੰ ਖਾਸ ਮੂਮੈਂਟ ਕਿਉਂ ਯਾਦ ਰਹਿ ਜਾਂਦੇ ਆ? ਅਸੀਂ ਕਹਿ ਦਿੰਦੇ ਹਾਂ ਜੀ ਅਸੀਂ ਇੱਥੇ ਗਏ ਸੀ, ਉਹ ਮੈਨੂੰ ਚੰਗੀ ਤਰ੍ਹਾਂ ਯਾਦ ਆ ਅਤੇ ਮੈਂ ਉਹ ਗੱਲਾਂ ਭੁਲਾ ਨਹੀਂ ਸਕਦੀ, ਹੈ ਨਾ। ਕਿਸੇ ਭੈਣ ਦੀ ਜ਼ਿੰਦਗੀ 'ਚ ਲਾ ਲਓ, ਕਿਸੇ ਭਰਾ ਦੀ ਜ਼ਿੰਦਗੀ 'ਚ ਹੋ ਸਕਦਾ ਉਹਦੀ ਲਾਈਫ ਪਾਰਟਨਰ ਨਾਲ ਬਹੁਤ ਵਧੀਆ ਪਲ ਹੋਣ, ਹੈ ਨਾ, ਆਪਦੇ ਫੈਮਿਲੀ ਦੇ ਮੈਂਬਰ ਨਾਲ ਕਿਸੇ ਨਾਲ ਬਹੁਤ ਵਧੀਆ ਪਲ ਹੋਣ ਅਤੇ ਉਹਨਾਂ ਨੂੰ ਭੁੱਲ ਨਹੀਂ ਸਕਦਾ, ਭੁਲਾ ਨਹੀਂ ਸਕਦਾ, ਚਾਹੇ ਉਹ ਇਨਸਾਨ ਦੁਨੀਆ ਤੋਂ ਚਲਿਆ ਵੀ ਗਿਆ ਹੋਵੇ। ਇਹ ਕਿਉਂ ਹੁੰਦਾ? ਕਿਉਂਕਿ ਉਦੋਂ ਅਸੀਂ ਪੂਰੀ ਪ੍ਰੈਜ਼ੈਂਸ ਆਫ ਮਾਈਂਡ, ਹੈ ਨਾ, ਸਟੇਟ ਆਫ ਬੀਇੰਗ 'ਚ ਹੁੰਦੇ ਹਾਂ ਵੀ ਹਾਂ ਬਈ ਹੁਣ ਮਤਲਬ ਇਹ ਪਲ ਮੇਰੇ ਨੇ ਅਤੇ ਮੈਂ ਹੀ ਇਹਨਾਂ ਨੂੰ ਮਤਲਬ ਹੰਢਾਉਣਾ, ਮੈਂ ਹੀ ਬਿਤਾਉਣਾ ਅਤੇ ਮੈਂ ਇਹਨਾਂ ਨੂੰ ਜਿਉਣਾ ਹੈ ਨਾ। ਤਾਂ ਹੀ ਕਹਿੰਦੇ ਹੁੰਦੇ ਆ ਨਾ, ਸੋਚਣਾ ਨਹੀਂ ਹੁੰਦਾ ਸੀ, ਅਸੀਂ ਕੰਮ ਕਰਦੇ ਨਾ ਸੋਚਦੇ ਹਾਂ, ਅਤੇ ਫਿਰ ਜੇ ਸੋਚਦੇ ਹਾਂ ਤਾਂ ਸੋਹਣਾ ਸੋਚੀਏ, ਸੋਹਣੇ ਵਿਚਾਰ ਘੜੀਏ, ਕਿਉਂਕਿ ਸੋਚਾਂ ਸੱਚ ਹੋ ਤੁਰਦੀਆਂ ਨੇ, ਹੈ ਨਾ। ਪਰ ਸੋਚੋ ਹੀ ਨਾ, ਜਿਉਂ। ਮੈਂ ਉਸ ਤੋਂ ਪਹਿਲਾਂ ਨਹੀਂ ਹੁੰਦੀ ਹਾਂ ਵੀ ਜਿਉਣ ਅਤੇ ਸੋਚਣ ਨੂੰ ਕਦੇ ਵੀ ਰੇਸ ਦੇ ਵਿੱਚ ਨਹੀਂ ਰੱਖਣਾ, ਹੈ ਨਾ। ਅਤੇ ਬਸ ਜੇ ਗੱਲਾਂ ਸੋਹਣੀਆਂ ਸੋਹਣੀਆਂ ਗੱਲਾਂ ਯਾਦ ਰੱਖਣੀਆਂ ਨਾ, ਹੈ ਨਾ, ਜੇ ਆਪਾਂ ਨੂੰ ਲੱਗਦਾ ਵੀ ਮੇਰੇ ਵਰਗਾ ਬੰਦਾ ਕਿਉਂ ਭੁੱਲ ਜਾਂਦਾ, ਸੋ ਮੈਂ ਆਪਦੇ ਮੈਂ ਹਮੇਸ਼ਾ ਕਹਿੰਦੀ, ਮੈਂ ਆਪਦੀ ਵੀਡੀਓਜ਼ ਤੋਂ ਖੁਦ ਸਿੱਖਦੀ ਹਾਂ। ਸੋ ਜੇ ਸੋਹਣੀਆਂ ਸੋਹਣੀਆਂ ਗੱਲਾਂ ਯਾਦ ਰੱਖਣੀਆਂ, ਕੋਈ ਵੀ ਚੀਜ਼ ਯਾਦ ਰੱਖਣੀ ਆ, ਤਾਂ ਸਾਨੂੰ ਉਸ ਚੀਜ਼ ਦੇ ਵਿੱਚ ਹੋ ਕੇ ਕੰਮ ਕਰਨਾ ਪਊ। ਜਿਵੇਂ ਹੁਣ ਮੈਂ ਬਰਤਨ ਸਾਫ਼ ਕਰੀ ਜਾਂਦੀ ਹਾਂ, ਬਟ ਮੇਰਾ ਧਿਆਨ ਵੀਡੀਓ ਦੇ ਵਿੱਚ ਆ, ਵੀਡੀਓ ਬਣਾਉਣ ਦੇ ਵਿੱਚ ਆ, ਹੈ ਨਾ। ਸੋ ਮੈਨੂੰ ਇਹਦੇ ਵਿੱਚ ਹੋਈਆਂ ਚੀਜ਼ਾਂ ਯਾਦ ਨਹੀਂ ਰਹਿਣਗੀਆਂ। ਅਤੇ ਬਾਕੀ ਜੇ ਕੋਈ ਵੀ ਕੰਮ ਕਰ ਰਹੇ ਹੋ, ਤੁਹਾਨੂੰ ਮਜਬੂਰੀ 'ਚ ਕਰਨਾ ਪੈ ਰਿਹਾ, ਤੁਸੀਂ ਸ਼ੌਂਕ 'ਚ ਕਰ ਰਹੇ ਹੋ, ਹਰ ਕੰਮ ਸ਼ੌਂਕ ਵਾਲਾ ਨਹੀਂ ਪੂਰਾ ਕੀਤਾ ਜਾ ਸਕਦਾ ਹੁੰਦਾ, ਸੱਚਾਈ ਹੈ।
ਤੇ ਹਰ ਕੰਮ ਮਜਬੂਰੀ ਵਾਲਾ ਛੱਡਿਆ ਨਹੀਂ ਜਾ ਸਕਦਾ ਹੁੰਦਾ। ਸੋ ਅਸੀਂ ਉਹ ਅਸੀਂ ਉਹ ਮਜਬੂਰੀ ਤੇ ਉਹ ਸ਼ੌਂਕ ਦੋਨੋਂ ਵਾਲੇ ਕੰਮ ਹੀ ਕਰਨੇ ਹੁੰਦੇ ਨੇ। ਸੋ ਉਹਨੂੰ ਪ੍ਰੈਜ਼ੈਂਟ ਰਹਿ ਕੇ ਕਰਿਆ ਕਰੀਏ ਤਾਂ ਨਜ਼ਾਰੇ ਵੱਖਰੇ ਨੇ। ਸੋ ਇੰਨਾ ਕੁ ਦਿਮਾਗ 'ਚ ਸੀ, ਤੁਹਾਡੇ ਨਾਲ ਸ਼ੇਅਰ ਕਰਨਾ ਠੀਕ ਸਮਝਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।